ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਿੱਖਾਂਗੇ ਗੋਲ ਨੈਕ ਕਿੱਦਾਂ ਬਣਾਉਣਾ ਤੇ ਸ਼ਰਟ ਨਾਲ ਕਿੱਦਾਂ ਹੀ ਜੋੜਾਂਗੇ, ਸਟਿਚ ਕਰਾਂਗੇ। ਸਭ ਤੋਂ ਪਹਿਲਾਂ ਮੈਂ ਨੈਕ ਲਿਆ ਹੋਇਆ ਗੋਲ, ਕੱਪੜਾ ਲਿਆ ਹੋਇਆ, ਉਹਦੇ ਬਰਾਬਰ ਕੱਪੜਾ ਲੈਣਾ ਤੇ ਮੇਰਾ ਮਤਲਬ 6.5 ਇੰਚ ਮੈਂ ਨੈਕ ਤਿਆਰ ਰੱਖਣਾ, ਠੀਕ ਹੈ ਜੀ। ਤੇ ਅੱਧਾ ਇੰਚ ਐਕਸਟਰਾ ਲਵਾਂਗੀ, 7 ਇੰਚ ਨੈਕ ਲਵਾਂਗੀ, ਠੀਕ ਹੈ ਜੀ। 7 ਇੰਚ ਨੈਕ ਲੈ ਲਿਆ। ਇੱਧਰੋਂ ਮੈਂ 5 ਇੰਚ ਲਿਆ, ਠੀਕ ਹੈ, ਚੌੜਾਈ 5 ਇੰਚ ਲਈ ਆ। ਤੇ ਉਸ ਤੋਂ ਬਾਅਦ ਕੱਪੜੇ ਤੇ ਨੈਕ ਰੱਖਾਂਗੇ ਤੇ ਆਰਨ ਨਾਲ ਜੋੜ ਲਾਂਗੇ, ਇਹਨੂੰ ਅਟੈਚ ਕਰ ਲਾਂਗੇ ਤੇ ਚੰਗੀ ਤਰ੍ਹਾਂ ਇਹਨੂੰ ਪ੍ਰੈਸ ਕਰ ਲਾਂਗੇ। ਪ੍ਰੈਸ ਕਰਨ ਤੋਂ ਬਾਅਦ ਅਸੀਂ ਸਾਈਡ ਤੋਂ ਆਪਾਂ ਇਹਨੂੰ ਕਟਿੰਗ ਕਰ ਦਾਂਗੇ, ਹਾਫ ਹਾਫ ਇੰਚ ਕੱਪੜਾ ਰੱਖ ਕੇ ਤੇ ਇਹਨੂੰ ਅਸੀਂ ਕਟਿੰਗ ਕਰ ਦਾਂਗੇ। ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਫੋਲਡ ਕਰ ਦਾਂਗੇ। ਇਹ ਨੈਕ ਜ਼ਿਆਦਾ ਵੱਡਾ ਸੀ, ਅੱਧਾ ਇੰਚ ਦੀ ਮੈਂ ਕਟਿੰਗ ਕਰ ਰਹੀ ਹਾਂ, ਠੀਕ ਹੈ ਜੀ। ਤੇ ਇਹਨੂੰ ਅਸੀਂ ਮਸ਼ੀਨ ਤੇ ਚੱਲਦੇ ਹਾਂ। ਸਭ ਤੋਂ ਪਹਿਲਾਂ ਇਹਨੂੰ ਕੱਪੜੇ ਨੂੰ ਫੋਲਡ ਕਰ ਦਾਂਗੇ, ਪੂਰੀ ਸਾਈਡ, ਰਾਊਂਡ ਸਾਈਡ ਕੱਪੜੇ ਨੂੰ ਫੋਲਡ ਕਰ ਦਾਂਗੇ, ਠੀਕ ਹੈ ਜੀ। ਨਾਲ ਨਾਲ ਕੱਪੜਾ ਫੋਲਡ ਕਰੀ ਜਾਵਾਂਗੇ ਤੇ ਸੀਨ ਲਗਾਈ ਜਾਵਾਂਗੇ। ਹਾਂਜੀ, ਆ ਕੱਪੜਾ ਤੇ ਸੀਨ ਲਗਾਤੀ ਤੇ ਇਹਨੂੰ ਫੋਲਡ ਕਰਤਾ, ਇਹਨੂੰ ਧਾਗਾ ਕੱਢ ਦਾਂਗੇ। ਉਹ ਤੋਂ ਬਾਅਦ ਇਹਦਾ ਸੈਂਟਰ ਕਰਾਂਗੇ। ਮੈਂ ਸੈਂਟਰ 'ਚ ਇੱਕ ਕੱਟ ਲਗਾਵਾਂਗੀ ਤੇ ਇਹਨੂੰ ਸੈਂਟਰ ਕਰਕੇ, ਫੋਲਡ ਕਰਕੇ ਇਹਦਾ ਸੈਂਟਰ ਕਰ ਲਾਂਗੇ ਤੇ ਮੈਂ ਉਹਦੇ ਨਾਲ ਚੌਕ ਨਾਲ ਨਿਸ਼ਾਨੀ ਲਾ ਲਾਂਗੀ ਤਾਂ ਕਿ ਪਤਾ ਚੱਲ ਸਕੇ ਇੱਥੇ ਸੈਂਟਰ ਹੈ, ਕਿ ਗਲਾ ਅੱਗੇ ਪਿੱਛੇ ਨਾ ਜਾਏ। ਉਹ ਤੋਂ ਬਾਅਦ ਸ਼ਰਟ ਦਾ ਪੀਸ ਲਵਾਂਗੇ, ਠੀਕ ਹੈ ਜੀ। ਸ਼ਰਟ ਦਾ ਪੀਸ ਲੈ ਕੇ ਸ਼ਰਟ ਨੂੰ ਵੀ ਫੋਲਡ ਕਰਕੇ ਇਹਦਾ ਸੈਂਟਰ ਕਰ ਲਾਂਗੇ ਤੇ ਮੈਂ ਪ੍ਰੈਸ ਨਾਲ ਇਹਦਾ ਸੈਂਟਰ ਕਰ ਲਾਂਗੀ, ਠੀਕ ਹੈ ਜੀ। ਇੱਦਾਂ ਬਰਾਬਰ ਕਰਕੇ ਕੱਪੜਾ ਮੈਂ ਪ੍ਰੈਸ ਨਾਲ ਇਹਦੇ ਸੈਂਟਰ ਕਰ ਲਿਆ ਤੇ ਉਸ ਤੋਂ ਬਾਅਦ ਨੈਕ ਨੂੰ ਲਵਾਂਗੇ ਤੇ ਨੈਕ ਇਹਦੇ ਨਾਲ ਅਟੈਚ ਕਰਾਂਗੇ, ਬਰਾਬਰ ਰੱਖਾਂਗੇ ਇੱਕਦਮ ਔਰ ਪਿਨ ਅਪ ਕਰ ਦਾਂਗੇ।
ਤੇ ਤਿੰਨਾਂ ਸਾਈਡਾਂ ਤੇ ਪਿੰਨ ਲਗਾਵਾਂਗੀ। ਤੁਸੀਂ ਸੈਂਟਰ 'ਚ ਸੀਨ ਵੀ ਲਗਾ ਸਕਦੇ ਹੋ। ਤੇ ਮੈਂ ਪਿੰਨਾਂ ਲਗਾ ਰਹੀ ਹਾਂ ਕਿ ਗਲਾ ਖਿਸਕੇ ਨਾ, ਅੱਗੇ ਪਿੱਛੇ ਨਾ ਜਾਏ। ਤੇ ਇੱਕ ਸੈਂਟਰ 'ਚ ਪਿੰਨ ਅਪ ਕਰ ਦਾਂਗੇ, ਪਿੰਨ ਲਗਾ ਦਾਂਗੇ। ਉਹ ਤੋਂ ਬਾਅਦ ਇਹਦੇ ਨਾਲ ਨਾਲ ਸੀਨ ਲਗਾਣੀ ਆ, ਬੁਕਰਮ ਦੇ ਨਾਲ ਨਾਲ, ਬਿਲਕੁਲ ਨਾਲ ਨਾਲ ਸੀਨ ਲਗਾਣੀ ਆ। ਬੁਕਰਮ ਤੇ ਨਹੀਂ ਲਗਾਣੀ, ਬੁਕਰਮ ਦੇ ਨਾਲ ਨਾਲ ਸੀਨ ਲਗਾਣੀ ਆ। ਔਰ ਰਮਾਨ ਨਾਲ ਲਗਾਣੀ ਆ, ਕਾਹਲੀ ਨਹੀਂ ਕਰਨੀ। ਤੇ ਇਹਦੇ ਨਾਲ ਨਾਲ ਹੀ ਸੀਨ ਹੋਣੀ ਚਾਹੀਦੀ ਹੈ। ਜੇ ਸੀਨ ਅੱਗੇ ਪਿੱਛੇ ਚੱਲ ਗਈ ਤਾਂ ਗਲਾ ਖਰਾਬ ਹੋ ਜਾਂਦਾ। ਠੀਕ ਹੈ ਜੀ, ਸਾਰੇ ਸੀਨ ਲਗਾ ਲਾਂਗੇ। ਤੇ ਪੈਰ ਨੂੰ ਉਠਾ ਉਠਾ ਕੇ ਸੀਨ ਲਗਾਵਾਂਗੇ ਗੁਲਾਈ 'ਚ। ਹਾਂਜੀ, ਸੀਨ ਲੱਗ ਚੁੱਕੀ ਹੈ, ਧਾਗਾ ਕੱਢ ਦਾਂਗੇ। ਉਹ ਤੋਂ ਬਾਅਦ ਪਿੰਨਾਂ ਉਤਾਰ ਲਾਂਗੇ। ਉਹ ਤੋਂ ਬਾਅਦ ਨੈਕ ਦੀ ਕਟਾਈ ਕਰਾਂਗੇ, ਨੈਕ ਨੂੰ ਕੱਟ ਲਾਂਗੇ। ਬਿਲਕੁਲ ਥੋੜ੍ਹਾ ਥੋੜ੍ਹਾ ਹਾਫ ਇੰਚ ਦਾ ਸਪੇਸ ਛੱਡ ਕੇ ਤੇ ਨੈਕ ਕੱਪੜਾ ਤੇ ਨੈਕ ਕੱਟ ਦਾਂਗੇ। ਹਾਂਜੀ, ਨੈਕ ਕੱਟਿਆ ਗਿਆ। ਉਹ ਤੋਂ ਬਾਅਦ ਛੋਟੇ ਛੋਟੇ ਕੱਟ ਲਗਾ ਦਾਂਗੇ ਤਾਂ ਕਿ ਵਲ ਨਾ ਪਵੇ ਕੋਈ। ਮੈਂ ਕੱਟ ਲਗਾ ਲਏ ਆ। ਉਹ ਤੋਂ ਬਾਅਦ ਨੈਕ ਨੂੰ ਸਿੱਧਾ ਕਰਾਂਗੇ ਤੇ ਇਹਦੇ ਸੀਨ ਲਗਾਵਾਂਗੇ ਸਾਈਡ ਤੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟ ਵਿੱਚ ਵੀ ਦੱਸਣਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਔਰ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਕਿਸੇ ਹੋਰ ਦੇ ਕੰਮ ਆ ਸਕੇ। ਤੇ ਸਾਰੇ ਕੱਚੀ ਸੀਨ ਲਗਾਵਾਂਗੇ ਮੋਟਾ ਪੱਖਾ ਕਰਕੇ। ਮੈਂ ਕੱਚੀ ਸੀਨ ਲਗਾ ਰਹੀ ਹਾਂ। ਤੇ ਬਾਅਦ 'ਚ ਅਸੀਂ ਤਰਪਾਈ ਕਰ ਲਾਂਗੇ, ਫਿਰ ਕੱਚੀ ਸੀਨ ਉਧੇੜ ਦਾਂਗੇ। ਤੇ ਸੀਨ ਲੱਗ ਚੁੱਕੀ ਹੈ। ਉਸ ਤੋਂ ਬਾਅਦ ਧਾਗਾ ਕੱਢ ਦਾਂਗੇ ਤੇ ਕਿੰਨਾ ਵਧੀਆ ਬਣਿਆ ਗੋਲ ਗਲਾ। Thank for watching.